ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਕੁਝ ਗੱਲਾਂ ਕਰਾਂਗੇ ਖੇਤੀ ਦੀ, ਤੇ ਉਹ 'ਚ ਦੋ ਚਾਰ ਗੱਲਾਂ ਨੇ, ਜੇ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਗੱਲ ਇੱਦਾਂ ਹੈ ਵੀ ਪਿਛਲੇ ਦਿਨੀਂ ਇੱਕ ਵੀਡੀਓ ਦੇਖ ਰਿਹਾ ਸੀ, ਇੱਕ ਵੀਰ ਨੇ ਪਾਈ ਹੋਈ ਸੀ ਵੀਡੀਓ। ਉਹਦੇ ਵਿੱਚ ਉਹ ਕਹਿੰਦਾ ਵੀ ਮੈਂ ਦੇਖ ਲਿਆ ਵੀ ਏਡੀ ਏਡੀ ਖੇਤੀ ਕਰਦੇ ਨੇ ਜਾਂ ਵੀਰ ਵੱਧ ਖੇਤੀ ਕਰਦੇ ਆ, ਵੀ ਆਲੂਆਂ ਦਾ ਕੰਮ ਤਾਂ 10-12 ਕਿੱਲਿਆਂ ਤੋਂ ਵੱਧ ਸਾਂਭਣਾ ਔਖਾ ਹੈ, ਵੀ ਪਾਣੀ ਓ ਨਹੀਂ ਪੂਰਾ ਹੁੰਦਾ, ਤੇ ਵੀ ਏਡੀ ਏਡੀਆਂ ਖੇਤੀਆਂ ਕਰਦੇ ਨਾ ਕਰੋ, ਕੋਈ ਫਾਇਦਾ ਨਹੀਂ, ਨੁਕਸਾਨ ਹੈ। ਸੋ ਚਲੋ ਮੈਂ ਮੰਨਦਾ, ਪਤਾ ਨਹੀਂ ਕਿਹੜੇ ਪੁਆਇੰਟ ਆਫ ਵਿਊ ਨਾਲ ਬਾਈ ਉਹਨਾਂ ਨੇ ਗੱਲ ਕਰੀ ਹੋਣੀ ਹੈ। ਤੇ ਜਿਵੇਂ ਉਹਨਾਂ ਨੇ ਕਿਹਾ ਸੀ ਜਿੰਦੂ ਆਪਣੇ ਫਾਰਮ ਜੋਧਾਂ ਵਾਲੇ ਨੇ ਜਾਂ ਹੋਰ ਵੀ ਫਾਰਮਰ ਨੇ ਕਾਫੀ ਜਿਹੜੇ ਵੱਡੀ ਖੇਤੀ ਕਰਦੇ ਨੇ, ਤੇ ਫਿਰ ਜੇ ਉਹਨਾਂ ਦੀ ਆਪਾਂ ਮੰਨੀਏ ਵੀ ਇੰਨੀ ਖੇਤੀ ਸਾਂਭ ਨਹੀਂ ਹੁੰਦੀ, ਅਸਲ 'ਚ ਜੇ ਤੁਸੀਂ ਵੱਡੀ ਖੇਤੀ ਕਰਨੀ ਹੈ ਤਾਂ ਉਹਦੇ ਵਿੱਚ ਫਿਰ ਤੁਹਾਨੂੰ ਇਹ ਨਹੀਂ ਹੈਗਾ ਵੀ ਤੁਸੀਂ ਕਹੀ ਚੱਕ ਕੇ ਨੱਕੇ ਵੀ ਆਪ ਛੱਡਦੇ ਫਿਰਦੇ ਹੋ, ਜਾਂ ਫਿਰ ਤੁਹਾਨੂੰ ਮੈਨੇਜਮੈਂਟ ਕਰਨੀ ਪੈਂਦੀ ਹੈ, ਇੱਕ ਸਿਸਟਮ ਬਣਾਉਣਾ ਪੈਂਦਾ ਜਿਹੜਾ ਵੀ ਉਹ ਖੇਤੀ ਨੂੰ ਸਾਂਭਦਾ। ਸੋ ਇਹਦੀ ਉਦਾਹਰਨ ਦੇ ਤੌਰ 'ਤੇ ਮੈਂ ਇੱਕ ਚਲੋ ਗੱਲ ਕਰਨਾ ਚਾਹੁੰਦਾ। ਜਿਵੇਂ ਹੁਣ ਜਿਹੜੇ ਵੱਡੇ ਬਿਜ਼ਨਸਮੈਨ ਨੇ, ਆਪਾਂ ਇਹਨੂੰ ਬਿਜ਼ਨਸ ਦੇ ਨਜ਼ਰੀਏ ਨਾਲ ਦੇਖਦੇ ਹਾਂ ਨਾ, ਫਿਰ ਖੇਤੀ 'ਚ ਆਪਾਂ ਫਰਕ ਪਾਵਾਂਗੇ, ਠੀਕ ਹੈ ਨਾ ਜੀ। ਉਹਦੇ ਵਿੱਚ ਇਹ ਹੈ ਵੀ ਬੜੇ ਬਿਜ਼ਨਸਮੈਨ ਨੇ, ਅਨਿਲ ਹੋਣੀ, ਅੰਬਾਨੀ ਹੈ, ਰਿਲਾਇੰਸ ਵਾਲੇ ਹੋ ਗਏ, ਚਾਹੇ ਅਡਾਨੀ ਗਰੁੱਪ ਹੋ ਗਏ, ਬੜੇ ਬੜੇ ਟਾਟਾ ਗਰੁੱਪ ਹੋ ਗਏ, ਉਹਨਾਂ ਨੇ ਅਲੱਗ-ਅਲੱਗ ਕੰਪਨੀਆਂ ਚਲਾਈਆਂ ਹੋਈਆਂ ਨੇ। ਆਪਾਂ ਨੂੰ ਕੀ ਲੱਗਦਾ ਵੀ ਕਿਆ ਟਾਟਾ ਜੀ ਹੋਣੀ ਪਹਿਲਾਂ ਤੋਂ ਸਾਰੀਆਂ ਕੰਪਨੀਆਂ ਨੂੰ ਇਕੱਲੇ ਹੀ ਸਾਂਭਦੇ ਸੀ? ਨਹੀਂ, ਉਹਨਾਂ ਨੇ ਸਿਸਟਮ ਚਲਾਇਆ, ਇੱਕ ਮੈਨੇਜਮੈਂਟ ਬਣਾਈ ਤੇ ਉਹਦੇ ਇੱਕ ਸਰਕਲ ਨੂੰ ਗੇੜਾ ਦਿੱਤਾ ਵੀ ਉਹਦੇ ਵਿੱਚੋਂ ਦੇਖਿਆ ਵੀ ਆਹ ਲਾਗਤਾਂ ਨੇ, ਆਹ ਖਰਚੇ ਨੇ, ਇੰਨਾ ਕੁ ਕਮਾ ਕੇ ਤੇ ਆਪਾਂ ਸਾਰਿਆਂ ਨੂੰ ਜੋ ਉਹਨਾਂ ਦੀ ਜੌਬ ਦਾ ਬਣਦਾ ਦੇ ਕੇ ਅੱਗੇ ਆਪਾਂ ਨੂੰ ਵੀ ਕੁਛ ਉਹ ਬਚਾ ਕੇ ਦੇ ਰਿਹਾ। ਸੋ ਬੜੀ ਖੇਤੀ ਇੱਦਾਂ ਹੀ ਕੰਮ ਕਰਦੀ ਹੁੰਦੀ ਹੈ। ਉਸ ਲਈ ਆਪਾਂ ਨੂੰ ਵਧੀਆ ਬੰਦੇ ਰੱਖਣੇ ਪੈਂਦੇ ਨੇ ਜਿਹੜੇ ਜਾਣਕਾਰੀ ਰੱਖਦੇ ਹੋਣ, ਨਿਗਰਾਨੀ ਰੱਖਣੇ ਵਾਲੇ, ਜਾਂ ਤੁਹਾਨੂੰ ਆਪ ਨਿਗਰਾਨੀ ਰੱਖ ਸਕਦੇ ਹੋ ਵੱਡੇ ਲੈਵਲ 'ਤੇ, ਵੀ ਤੁਸੀਂ ਖੇਤਾਂ ਵਿੱਚ ਆਪ ਜਾਂਦੇ ਹੋਵੋ ਤੇ ਨਿਗਰਾਨੀ ਰੱਖੋ, ਤਾਂ ਇਹ ਖੇਤੀ ਹੈ ਜਿਹੜੀ ਵੱਡੇ ਲੈਵਲ ਵਾਲੀ ਹੈ ਉਹ ਪਾਰ ਹੁੰਦੀ ਹੈ। ਨਹੀਂ ਤਾਂ ਫਿਰ ਸਹੀ ਗੱਲ ਸੀ ਉਹਦੀ ਵੀ ਪਾਣੀ ਨਹੀਂ ਲੱਗਦਾ, ਕਿਉਂਕਿ ਅੱਜ ਕੱਲ੍ਹ ਮੋਟਰਾਂ ਵੱਡੀ ਨੇ ਸਾਰਿਆਂ ਦੀਆਂ ਤੇ ਦੋ ਬੰਦਿਆਂ ਤੋਂ ਬਿਨਾਂ ਮੋਟਰ ਨਹੀਂ ਚੱਲਦੀ ਆਲੂਆਂ ਨੂੰ, ਤੇ ਦੋ ਬੰਦੇ ਤਾਂ ਇੱਕ ਮੋਟਰ 'ਤੇ ਹੀ ਬੈਠੇ ਰਹਿਣਗੇ ਜੀ। ਉਹ ਕਦੋਂ ਉਹਦਾ ਪਾਣੀ ਨਿਬੇੜਨਗੇ, ਕਦੋਂ ਸਪਰੇਅ ਕਰਨਗੇ, ਕਦੋਂ ਰੇਹ ਕਰਨਗੇ ਇਕੱਲੇ।
ਸੋ ਇਹੀ ਗੱਲ ਹੈ। ਤੇ ਦੂਜੀ ਗੱਲ ਆਪਾਂ ਅੱਜ ਗੱਲ ਕਰਨੀ ਸੀਗੀ, ਪਿੱਛੇ ਜੇ ਵੀਰ ਨੇ ਕ੍ਰੌਪ ਇਨਫੋਰਮੇਸ਼ਨ ਵਾਲੇ ਨੇ ਤੇ ਜਿੰਦੂ ਵੀਰੇ ਨੇ ਵੀ ਆਪਣੇ ਨੇ ਪਾਈ ਸੀ ਵੀ ਫੁੱਟ ਪ੍ਰਿੰਟ ਬਾਰੇ, ਵੀ ਖੇਤਾਂ ਨੂੰ ਸਭ ਤੋਂ ਵੱਧ ਕਹਿੰਦੇ ਅੰਗਰੇਜ਼ਾਂ ਪੁੱਛਿਆ ਸੀਗਾ ਉਹਨਾਂ ਨੇ ਵੀ ਕੀ ਚਾਹੀਦਾ, ਵੀ ਕਿਹੜਾ ਤਜਰਬਾ ਜਾਂ ਕਿਹੜਾ ਫਰਟੀਲਾਈਜੇਸ਼ਨ ਚਾਹੀਦਾ ਜਾਂ ਕਿਹੜੀਆਂ ਦਵਾਈਆਂ ਸਪਰੇਹਾਂ। ਤਾਂ ਉਹਨਾਂ ਨੇ ਕਿਹਾ ਸੀ ਫੁੱਟ ਪ੍ਰਿੰਟ, ਤੁਹਾਡੇ ਪੈਰਾਂ ਦੇ ਨਿਸ਼ਾਨ। ਉਹ ਪੈਰਾਂ ਦੇ ਨਿਸ਼ਾਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਤੁਸੀਂ ਸਵੇਰੇ ਸ਼ਾਮ ਆਪਣੇ ਖੇਤਾਂ ਵਿੱਚ ਜਾਂਦੇ ਹੋ, ਸੋ ਸਵੇਰੇ ਸਵੇਰੇ ਜਦੋਂ ਤੁਸੀਂ ਆਪਣੇ ਖੇਤਾਂ ਵਿੱਚ ਜਾਂਦੇ ਹੋ ਜਾਂ ਸ਼ਾਮ ਨੂੰ ਗੇੜਾ ਲਾਉਂਦੇ ਹੋ ਖੇਤਾਂ ਦੇ ਵਿੱਚ ਦੋ ਵਾਰ, ਤਾਂ ਖੇਤ ਵਿੱਚ ਕੋਈ ਘਾਟ, ਕੋਈ ਬਿਮਾਰੀ ਉਹ ਤੁਹਾਨੂੰ ਦਿਖਦੀ ਰਹਿੰਦੀ ਹੈ ਵੀ ਕੋਈ ਖੇਤ ਵਿੱਚ ਘਾਟ ਤਾਂ ਨਹੀਂ ਹੈਗੀ। ਜੇ ਖੇਤ 'ਚ ਘਾਟ ਹੈ, ਬਿਮਾਰੀ ਹੈ, ਤਾਂ ਤੁਸੀਂ ਉਹਦਾ ਹੀਲਾ ਕਰ ਲਓਗੇ। ਜੇ ਤੁਸੀਂ ਗਏ ਹੋ ਨਾ, ਬਿਮਾਰੀ ਪੈ ਕੇ ਤੁਹਾਡੀ ਫਸਲ ਖਰਾਬ ਹੋ ਗਈ, ਤਾਂ ਫਿਰ ਉਹ ਨੁਕਸਾਨ ਹੈ। ਸੋ ਇਸ ਲਈ ਤੁਹਾਡਾ ਗੇੜਾ ਬਹੁਤ ਜ਼ਿਆਦਾ ਜ਼ਰੂਰੀ ਹੈ ਹੋਰ ਕੰਮਾਂ ਨਾਲੋਂ ਵੀ। ਵੀ ਸਪਰੇਹਾਂ ਘਰੇ ਬੈਠ ਕੇ ਕਰਨ ਨਾਲੋਂ ਪਹਿਲਾਂ ਖੇਤ 'ਚ ਜਾਣਾ ਤੇ ਖੇਤ 'ਚ ਜਾ ਕੇ ਦੇਖਣਾ ਵੀ ਕਿਸ ਚੀਜ਼ ਦੀ ਲੋੜ ਹੈ, ਕਿਉਂਕਿ ਜਿਹੜੀ ਖੇਤੀ ਹੈ ਇਹ ਕਿਤਾਬਾਂ 'ਚ ਲਿਖੇ ਅਨੁਸਾਰ ਤਾਂ ਹੁੰਦੀ ਹੈ ਨਹੀਂ। ਕਿਉਂਕਿ ਜੇ ਆਪਾਂ ਕਹੀਏ ਨਾ ਵੀ ਕਿਤਾਬਾਂ 'ਚ ਲਿਖੇ ਹੋਏ, ਕੀ ਕਹਿੰਦੇ ਆ ਵੀ ਏਕਣ ਸਿੱਖੋ, ਐਂ ਕਰ ਲਓ, ਐਂ ਕਰ ਲਓ, ਵੀ ਇੰਨਵੀਂ ਸਪਰੇਅ ਆਹ ਕਰ ਦੇਣੀ ਹੈ, ਨਹੀਂ, ਕਦੇ ਨਹੀਂ ਹੁੰਦੀ। ਕਿਉਂਕਿ ਮੈਂ ਇਸ ਗੱਲ ਤੇ ਐਗਰੀ ਕਰਦਾ ਵੀ ਜੇ ਖੇਤੀ ਕਿਤਾਬਾਂ 'ਚ ਲਿਖੇ ਅਨੁਸਾਰ ਹੁੰਦੀ ਹੈ ਤਾਂ ਉਹਨੂੰ ਐਗਰੀ ਕਰਨ ਦਾ ਇੱਕੋ ਤਰੀਕਾ, ਜੇ ਤੁਸੀਂ ਕਹਿ ਸਕਦੇ ਹੋ ਵੀ ਲਾ ਲਓ ਅੱਜ ਲਾ ਲਓ 24 ਦਸੰਬਰ ਹੈ, 24 ਦਸੰਬਰ 2025, ਸੂਰਜ ਚੜ੍ਹਿਆ ਹੋਇਆ, ਪੱਛੋਂ ਦੀ ਹਵਾ ਚੱਲ ਰਹੀ ਹੈ, ਤੇ 24 ਦਸੰਬਰ 2026 ਨੂੰ ਸੇਮ ਟੈਂਪਰੇਚਰ ਤੇ ਸੇਮ ਹਵਾ ਚੱਲਦੀ ਹੋਊਗੀ, ਤਾਂ ਕਿਤਾਬਾਂ 'ਚ ਲਿਖਿਆ ਹੋਇਆ ਸਹੀ ਹੋ ਸਕਦਾ। ਕਿਉਂਕਿ ਕਿਤਾਬਾਂ 'ਚ ਇੱਕ ਅੰਦਾਜ਼ੇ ਦਿੱਤੇ ਹੁੰਦੇ ਨੇ, ਤੁਹਾਨੂੰ ਆਪਣੇ ਗੇੜੇ ਮਾਰਨੇ ਪੈਣਗੇ, ਫਸਲਾਂ ਦੀ ਜਾਣਕਾਰੀ ਰੱਖਣੀ ਪੈਣੀ ਹੈ, ਕਿਉਂਕਿ ਜਿਹੜੀ ਖੇਤੀ ਹੈ ਇਹ ਤੁਹਾਨੂੰ ਰੋਜ਼ ਨਵਾਂ ਕੁਛ ਸਿੱਖਣ ਨੂੰ ਦਿੰਦੀ ਹੈ। ਤੇ ਜਦੋਂ ਤੁਸੀਂ ਰੋਜ਼ ਨਵਾਂ ਕੁਛ ਸਿੱਖਦੇ ਹੋ ਤਾਂ ਫਿਰ ਉਹ ਗਾਹਾਂ ਲਈ ਤੁਹਾਡੀ ਕੋਈ ਤਿਆਰੀ ਹੁੰਦੀ ਹੈ, ਕਿਉਂਕਿ ਕੋਈ ਬਿਮਾਰੀਆਂ ਆਉਂਦੀਆਂ ਨੇ ਜਾਂ ਕੁਛ ਹੁੰਦਾ, ਫਿਰ ਤੁਸੀਂ ਉਹਨਾਂ ਬਿਮਾਰੀਆਂ ਨਾਲ ਲੜਨ ਦੇ ਕਾਬਲ ਬਣਦੇ ਹੋ ਵੀ ਕੋਈ ਗੱਲ ਨਹੀਂ, ਇਹੋ ਜਿਹੇ ਹਾਲਾਤ ਵੀ ਆਏ ਸੀਗੇ, ਆਹ ਬਿਮਾਰੀਆਂ ਆਈਆਂ ਤੀ। ਜਾਂ ਫਿਰ ਤੁਹਾਨੂੰ ਪਤਾ ਲੱਗਣ ਲੱਗ ਜਾਂਦਾ ਵੀ ਮੌਸਮ ਇੱਦਾਂ ਬਦਲ ਰਿਹਾ, ਤਾਂ ਇਹਦੇ ਵਿੱਚ ਕਿਹੜੀਆਂ ਬਿਮਾਰੀਆਂ ਦੇ ਲੱਛਣ ਆ ਸਕਦੇ ਨੇ ਜਾਂ ਕਾਰਨ ਹੋ ਸਕਦੇ ਨੇ, ਤਾਂ ਆਪਾਂ ਆਪਣੀਆਂ ਫਸਲਾਂ, ਅਲੱਗ-ਅਲੱਗ ਫਸਲਾਂ ਦੇ ਮਤਲਬ ਪ੍ਰੋਟੈਕਸ਼ਨ ਕਰ ਸਕਦੇ ਹਾਂ, ਪਹਿਲਾਂ ਹੀ ਸਾਂਭ ਸੰਭਾਲ ਵੱਲ ਜਾ ਸਕਦੇ ਹਾਂ।
ਤੇ ਰਹੀ ਗੱਲ ਐਕਸਪਰਟ, ਖੇਤੀ 'ਚ ਕੋਈ ਐਕਸਪਰਟ ਨਹੀਂ, ਰੋਜ਼ ਸਿੱਖਣ ਨੂੰ ਹੈ, ਕਿਉਂਕਿ ਸਭ ਤੋਂ ਵੱਧ ਤਾਂ ਸਾਇੰਸਦਾਨ ਵੀ ਮੰਨਦੇ ਨੇ ਸਾਰੇ ਹੀ ਵੀ ਜਿੰਨਾ ਕਿਸਾਨ ਕੋਲ ਐਕਸਪਰਟ ਹੈਗੇ ਆ ਓਨਾ ਕੋਈ ਨਹੀਂ, ਕਿਉਂਕਿ ਤੁਸੀਂ ਆਪਣੀ ਫਸਲ ਦੇ ਸਭ ਤੋਂ ਜ਼ਿਆਦਾ ਨੇੜੇ ਤੇ ਅਲੱਗ-ਅਲੱਗ ਖੇਤਾਂ ਵਿੱਚ ਲਾ ਲਓ, ਅਲੱਗ-ਅਲੱਗ ਧਰਤੀਆਂ ਉੱਤੇ ਹਰ ਸਾਲ ਅਲੱਗ-ਅਲੱਗ ਮੌਸਮ ਵਿੱਚ ਉਹਦੇ ਨਾਲ ਦੇਖ ਰੇਖ ਕਰਦੇ ਹੋ ਤੇ ਉਹਦੇ ਉੱਤੇ ਕੀ ਕੀ ਪ੍ਰੋਬਲਮ ਆਉਂਦੀਆਂ ਨੇ ਉਹ ਵੀ ਤੁਸੀਂ ਜਾਣਦੇ ਹੋ। ਸੋ ਇੱਦਾਂ ਦੀਆਂ ਗੱਲਾਂ ਨੇ। ਸੋ ਖੇਤੀ ਵਿੱਚ ਸਾਰੇ ਵੀਰ ਆਪਣਾ ਧਿਆਨ ਰੱਖੋ। ਜਿਵੇਂ ਬਜ਼ੁਰਗਾਂ ਨੇ ਕਿਹਾ ਨਾ ਵੀ ਤੜਕਾ ਲਾਉਣਾ ਫਰਕ ਪੈ ਜਾਂਦਾ, ਚਾਹੇ ਤੜਕਾ ਤੁਸੀਂ ਕਿਸੇ ਦਾਲ ਸਬਜ਼ੀ ਨੂੰ ਲਾ ਲਓ, ਚਾਹੇ ਆਪਣੇ ਕੰਮ ਨੂੰ ਲਾ ਲਓ। ਸੋ ਸਵੇਰੇ ਉੱਠ ਕੇ ਹੋ ਸਕੇ ਤਾਂ ਆਪਣੀਆਂ ਫਸਲਾਂ ਨੂੰ ਜ਼ਰੂਰ ਰੌਂਡ ਲਾ ਕੇ ਮਿਲਿਆ ਕਰੋ। ਹੋ ਸਕੇ ਤਾਂ ਤੁਹਾਡੇ ਹਰੇਕ ਦੇ ਕੰਮਕਾਰ ਵੱਧ ਨੇ, ਤੋ ਫਸਲ ਆਪਣੇ ਮਾਲਕ ਨੂੰ ਜ਼ਰੂਰ ਭਾਲਦੀ ਹੈ ਤੇ ਗੱਲਾਂ ਕਰਦੀ ਹੈ। ਤੁਸੀਂ ਇਹਦੇ ਕੋਲ ਆ ਕੇ ਗੱਲਾਂ ਕਰੋਗੇ ਤਾਂ ਇਹ ਤੁਹਾਨੂੰ ਦੱਸੂਗੀ ਵੀ ਮੈਨੂੰ ਕੀ ਪ੍ਰੋਬਲਮ ਹੈ, ਬੋਲ ਕੇ ਦੱਸਦੀ ਹੁੰਦੀ ਹੈ। ਇਹਦੇ ਰੰਗ ਭਾਗ ਤੋਂ ਤੁਹਾਨੂੰ ਸਾਰਾ ਕਾਹੇ ਤੋਂ ਪਤਾ ਲੱਗਣਾ ਵੀ ਖੇਤ ਕੀ ਕਹਿੰਦਾ। ਸੋ ਇਹਨਾਂ ਗੱਲਾਂ ਨਾਲ ਤੁਹਾਡੇ ਤੋਂ ਇਜਾਜ਼ਤ ਲੈਂਦਾ, ਧੰਨਵਾਦ ਜੀ। ਜੇ ਕਿਸੇ ਨੂੰ ਮਾੜਾ ਚੰਗਾ ਬੋਲਿਆ ਗਿਆ ਉਹਦੇ ਲਈ ਮਾਫੀ ਚਾਹੁੰਦੇ ਹਾਂ।